ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬੱਚਿਓ, ਜਿੱਦਾਂ ਅਸੀਂ ਪਿੱਛੇ ਪੜ੍ਹਿਆ ਗੁਰੂ ਨਾਨਕ ਦੇਵ ਜੀ ਦੇ ਬਚਪਨ ਬਾਰੇ ਤੇ ਗੁਰੂ ਨਾਨਕ ਦੇਵ ਜੀ ਦੀ ਸਕੂਲਿੰਗ ਬਾਰੇ, ਅੱਜ ਅਸੀਂ ਪੜ੍ਹਾਂਗੇ ਉਹਨਾਂ ਦੇ ਵਿਵਾਹ ਤੇ ਵਪਾਰ ਬਾਰੇ। ਗੁਰੂ ਨਾਨਕ ਦੇਵ ਜੀ ਦਾ ਵਿਆਹ ਮਾਤਾ ਸੁਲੱਖਣੀ ਜੀ ਨਾਲ ਸੰਨ ਚੌਦਾਂ ਸੌ ਸਤਾਸੀ ਈਸਵੀ ਨੂੰ ਹੋਇਆ ਸੀ। ਮਾਤਾ ਸੁਲੱਖਣੀ ਜੀ ਭਾਈ ਮੂਲ ਚੰਦ ਚੋਨਾ ਜੀ ਦੀ ਧੀ ਸੀ, ਜੋ ਬਟਾਲੇ ਸ਼ਹਿਰ ਦਾ ਰਹਿਣ ਵਾਲਾ ਸੀ। ਉਹਨਾਂ ਦੇ ਦੋ ਪੁੱਤਰ ਸਨ, ਬਾਬਾ ਸ਼੍ਰੀ ਚੰਦ ਜੀ ਤੇ ਬਾਬਾ ਲక్ష్ਮੀ ਦਾਸ ਜੀ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਚੋਂ ਕਿਸੇ ਨੂੰ ਵੀ ਗੁਰੂ ਗੱਦੀ ਨਹੀਂ ਦਿੱਤੀ। ਹੁਣ ਅਸੀਂ ਗੱਲ ਕਰਦੇ ਹਾਂ ਵਪਾਰ ਦੀ। ਗੁਰੂ ਨਾਨਕ ਦੇਵ ਜੀ ਨੇ ਆਪਣੇ ਸ਼ੁਰੂਆਤੀ ਸਮੇਂ ਵਿੱਚ ਮੋਦੀ ਦਾ ਕੰਮ, ਯਾਨੀ ਕਿ ਰਾਸ਼ਨ ਵੇਚਣ ਦਾ ਕੰਮ ਵੀ ਕੀਤਾ ਸੀ। ਇਹ ਕੰਮ ਉਹ ਸੁਲਤਾਨਪੁਰ ਲੋਧੀ ਵਿੱਚ ਕਰਦੇ ਸੀ, ਜਿੱਥੇ ਉਹਨਾਂ ਦੇ ਜੀਜਾ ਜੀ ਜੈ ਰਾਮ ਜੀ ਨੇ ਉਹਨਾਂ ਨੂੰ ਦੌਲਤ ਖਾਨ ਲੋਧੀ ਦੇ ਦਰਬਾਰ ਵਿੱਚ ਨੌਕਰੀ ਲਾਈ ਸੀ। ਗੁਰੂ ਸਾਹਿਬ ਨੇ ਮੋਦੀ ਖਾਨੇ ਦੀ ਦੇਖਰੇਖ ਕਰਦੇ ਉੱਥੇ ਲੋਕਾਂ ਨੂੰ ਅਨਾਜ, ਚਾਵਲ, ਦਾਲ ਵਗੈਰਾ ਮਿਲਦੇ ਸਨ। ਗੁਰੂ ਸਾਹਿਬ ਇਮਾਨਦਾਰੀ, ਦਇਆ ਤੇ ਧਾਰਮਿਕ ਤਰੀਕੇ ਨਾਲ ਵਪਾਰ ਕਰਦੇ ਸਨ। ਇੱਕ ਵਾਰ ਗੁਰੂ ਸਾਹਿਬ ਨੇ ਰਾਸ਼ਨ ਵੰਡ ਰਹੇ ਸਨ, ਉਹਨਾਂ ਨੇ ਸਾਰਾ ਰਾਸ਼ਨ ਤੇਰਾਂ ਤੇਰਾਂ ਕਰਕੇ ਵੰਡ ਦਿੱਤਾ ਤੇ ਜਦੋਂ ਦੌਲਤ ਖਾਨ ਨੇ ਹਿਸਾਬ ਪੁੱਛਿਆ ਤੇ ਹਿਸਾਬ ਠੀਕ ਨਿਕਲਿਆ। ਸਿੱਖਿਆ: ਵਾਹਿਗੁਰੂ ਦਾ ਨਾਮ ਲੈ ਕੇ ਇਮਾਨਦਾਰੀ ਨਾਲ ਵਪਾਰ ਕੀਤਾ ਸਫਲ ਹੁੰਦਾ ਹੈ। ਅੱਗੇ ਅਸੀਂ ਬੱਚਿਓ ਗੁਰੂ ਸਾਹਿਬ ਦੀ ਉਦਾਸੀਆਂ ਭਾਈ ਮਰਦਾਨੇ ਜੀ ਨਾਲ ਕਿਸ ਤਰੀਕੇ ਨਾਲ ਕੀਰਤਨ ਕਰਦੇ ਸਨ, ਉਸ ਬਾਰੇ ਪੜ੍ਹਾਂਗੇ।
ਵਾਹਿਗੁਰੂ ਵਾਹਿਗੁਰੂ।